ਸਰ, ਆਹ ਇੱਥੇ ਰੌਲਾ ਪਿਆ ਜੀ।
ਇੱਥੇ ਤਹਿ ਬਜ਼ਾਰੀ ਵਾਲੇ ਕਿਹੜੇ ਨੇ?
ਆਹ ਖੜੇ।
ਤਹਿ ਬਜ਼ਾਰੀ ਵਾਲੇ ਬੁਲਾਓ ਪਹਿਲਾਂ। ਤਹਿ ਬਜ਼ਾਰੀ ਚ ਕੌਣ ਹੈ? ਤੂੰ ਕੀ ਨਾਂ ਤੇਰਾ ਹੈ? ਕੀ ਹੈ ਤੂੰ ਤਹਿ ਬਜ਼ਾਰੀ ਹੈ? ਸੇਵਾਦਾਰ। ਤੇ ਤੇਰਾ ਇੰਸਪੈਕਟਰ ਕਿੱਥੇ ਹੈ? ਹੈ ਤੇ ਪੱਕਾ ਕਿ ਕੱਚੇ ਹੈ? ਆਇਡੈਂਟੀ ਕਾਰਡ ਹੈ? ਤੇ ਤੂੰ ਇੱਥੇ ਇਕੱਲਾ ਕੀ ਕਰਦਾ ਹੈ? ਹਾਂ, ਤੇ ਕੀ ਤੁਹਾਡਾ ਨਾਮ ਕੀ ਹੈ ਪਰਚੀਆਂ ਕੱਟਣ ਦਾ? ਨਹੀਂ ਨਹੀਂ, ਤੇਰੇ ਅਫਸਰ ਨੇ ਕੀ ਕਮਾਂਡ ਕੀਤੀ ਹੈ? ਹੈ ਕਿਹਦੀ ਕਿਹਦੀ ਪਰਚੀ ਕੱਟੀ? ਕਿੰਨੀ ਕੱਟੀ ਹੈ? ਕਿੰਨੀ ਕੱਟੀ ਹੈ? ਕੀ ਪਰਚੀ ਦਾ ਕੀ ਰੇਟ ਹੈ? ਮੈਨੂੰ ਪਰ ਟੇਬਲ ਦਾ ਕੀ ਤੁਹਾਡਾ ਪਰ ਸਟਾਲ ਦਾ ਕੀ ਰੇਟ ਹੈ?
1000 ਰੁਪਏ ਕਹਿ ਰਹੇ ਜੀ ਸਰ।
ਨਹੀਂ ਨਹੀਂ, ਇੱਕ ਵੱਡੀ ਦਾ ਲੈਣੇ ਆ, ਆ 23 ਦੀ 8 ਇੰਚ ਦਾ।
ਇਹ ਤਾਂ ਸਰ ਵੈਸੇ ਦੇ ਕੋਲ ਤਾਂ ਜਿਹੜਾ ਵਾ ਪਰ ਟੇਬਲ 1000।
1000 ਰੁਪਇਆ। ਤੇ ਆਪਾਂ 2000 ਦੀ ਪਰਚੀ ਕਿਵੇਂ ਕੱਟ ਰਹੇ ਨੇ?
ਸਰ, ਪਰ ਟੇਬਲ ਇਹ ਨਾ
ਆ 1500 ਦੀ ਕਿੱਥੇ? ਇੱਕ ਮਿੰਟ, ਮੈਂ ਪਹਿਲਾਂ ਦੀ ਵੀ ਦੇਖ ਲਈ। ਕਿਹੜੀ ਡੇਟ ਇੱਥੇ, ਡੇਟ ਕਿੱਥੇ ਪਾਈ ਹੈ? 13/12। ਆ 1500 ਦੀ ਪਰਚੀ ਜਿਹੜੀ ਕੱਟੀ ਆ ਬਿਨਾਂ ਛੱਤ ਤੋਂ, 1500 ਰੁਪਏ ਰੇਟ ਹੈ। ਇੱਥੇ ਉਹ ਇੱਕ ਉਹ ਕਿਹੜੇ ਨੇ ਬੰਦੇ ਉੱਧਰ?
ਉਹਨਾਂ ਦੇ ਨਾਲ ਹੀ ਸੀਗੇ ਸਰ।
ਇਹਨਾਂ ਦੇ ਨਾਲ ਹੀ ਭੱਜ
ਦੱਸੋ ਜੀ ਸਾਰੀ ਡਿਟੇਲ।
ਐਸਐਚਓ
ਤੁਹਾਡੇ ਨਾਲ ਸੀਗੇ ਭਾਜੀ, ਝੂਠ ਨਹੀਂ ਬੋਲਣਾ।
ਬੁਲਾਉਣ। ਇਹਨਾਂ ਕੋਲ ਨੰਬਰ ਆ, ਇਹਨਾਂ ਕੋਲ ਨੰਬਰ ਹੈਗੇ, ਇਹਨਾਂ ਕੋਲ ਨੰਬਰ ਹੈਗੇ ਆ ਸਰ ਜੀ।
ਅੱਛਾ,
ਇਹਨਾਂ ਦੇ ਨਾਲ ਹੀ ਸੀਗੇ ਜੀ।
ਇਹਨਾਂ ਦੇ ਨਾਲ ਹੀ ਸੀ ਤਿੰਨ ਜਾਣੇ ਜੀ ਉਹ।
ਕਿਹੜੇ ਕਿਹੜੇ ਨੇ ਨਾਮ ਬੋਲੋ। ਇੱਕ ਮਿੰਟ।
ਇੱਕ ਟਿੰਨੀ ਲਾਈਟ ਵਾਲਾ ਜੀ, ਇੱਕ ਲਾਈਟ ਵਾਲਾ ਟਿੰਨੀ, ਇੱਕ ਪੰਡਤ, ਇੱਕ ਸੂਬੇਦਾਰ।
ਹੈ? ਹਾਂ, ਹਾਂ, ਇੱਕ ਟਿੰਨੀ,
ਹਾਂਜੀ, ਇੱਕ ਲਾਈਟ ਵਾਲਾ।
ਇੱਕ ਲਾਈਟ ਵਾਲਾ, ਉਹਦਾ ਕੀ ਨਾਮ?
ਹਾਂਜੀ, ਇੱਕ ਟਿੰਨੀ ਲਾਈਟ ਵਾਲਾ ਕਹਿੰਦੇ ਆ ਜੀ।
ਟਿੰਨੀ ਲਾਈਟ ਵਾਲੇ ਕਹਿੰਦੇ, ਟਿੰਨੀ ਹੈ ਜੀ ਉਹਦਾ ਨਾਮ।
ਐਸਐਚਓ ਸਾਹਿਬ ਆਏ ਨੇ?
ਸੂਬਾ ਜੀ, ਇੱਕ ਸੂਬਾ, ਇੱਕ
ਸੂਬਾ,
ਇੱਕ ਪੰਡਤ ਆ ਜੀ।
ਪੰਡਤ ਜੀ, ਕਹਿੰਦਾ ਮੈਂ ਪ੍ਰਧਾਨ ਆ ਮੰਡੀ ਦਾ ਜੀ।
ਇਹ ਤਹਿ ਬਜ਼ਾਰ ਵਾਲੇ ਨਾਲ ਰਲੇ ਹੋਏ ਨੇ?
ਆਹ ਦੇਖੋ ਜੀ,
ਖੁੱਲ ਕੇ ਬੋਲੋ, ਡਰਨਾ ਨਹੀਂ ਹੈ।
ਹਾਂ, ਨਾਲ ਹੀ ਰਲੇ ਹੋਏ ਜੀ, ਨਾਲ ਹੀ ਰਲੇ ਹੋਏ ਆ।
15 ਮਹੀਨੇ ਹੋ ਗਏ,
15 ਮਹੀਨੇ ਹੋ ਗਏ, ਕੋਈ ਪਰਚੀ ਨਹੀਂ ਆ, ਚਾਰ ਪਰਚੀਆਂ ਆਈਆਂ ਸਾਨੂੰ
ਲਿਆਓ ਲਿਆਓ
ਪੰਜ ਮੇਰੀਆਂ, ਤਿੰਨ ਪਾਪਾ ਦੀਆਂ ਕੱਟੀਆਂ 15 ਮਹੀਨੇ ਜੀ।
ਹੈ।
15 ਮਹੀਨੇ, 15 ਮਹੀਨੇ ਹੋ ਗਏ।
15 ਮਹੀਨਿਆਂ ਦੇ ਵਿੱਚ
ਆਪਾਂ ਮਹੀਨੇ 'ਚ ਇੱਕ ਪਰਚੀ ਕੱਢਦੇ ਕੱਟ?
ਹਾਂਜੀ ਹਾਂਜੀ,
ਨਹੀਂ ਨਹੀਂ, ਇੱਕ ਮਿੰਟ। ਹਾਂ, ਨਹੀਂ ਨਹੀਂ, ਮੈਨੂੰ ਇਹ ਛੱਡ, ਆਪਾਂ ਮੈਨੂੰ ਇਹ ਦੱਸ ਨੋਰਮ ਕੀ ਆ ਪਰਚੀ ਕੱਟਣ ਦਾ, ਇਹ ਦੱਸ ਮੈਨੂੰ। ਮਹੀਨੇ ਬਾਅਦ 1000 ਰੁਪਏ ਲੈਣਾ ਕਿ ਰੋਜ਼ 1000 ਰੁਪਏ ਲੈਣਾ ਜਾਂ 3 ਦਿਨਾਂ ਦਾ ਲੈਣਾ ਜਾਂ 10 ਦਿਨਾਂ ਦਾ ਲੈਣਾ? ਕੀ ਤੁਹਾਡਾ ਨੋਰਮਸ ਕੀ ਆ ਕਾਰਪੋਰੇਸ਼ਨ ਦਾ? ਪਹਿਲਾਂ ਮੈਨੂੰ ਦੱਸ ਦੇ, ਫਿਰ ਮੈਂ ਦੱਸਦਾ। ਮੰਥਲੀ ਹੁੰਦੀ ਹੈ। ਤੇ ਤੁਸੀਂ ਆਹ ਇੱਕ ਮਹੀਨੇ 'ਚ ਕਿੰਨੀ ਵਾਰ ਪਰਚੀ ਕੱਟੀ ਤੁਹਾਡੀ?
ਮਹੀਨੇ 'ਚ ਇੱਕ ਵਾਰ ਹੁੰਦੇ ਆ, ਪਰ 15 ਮਹੀਨੇ 'ਚ ਪੰਜ ਪਰਚੀਆਂ ਮੇਰੇ ਕੋਲ, ਇਹਨਾਂ ਕੋਲ ਤਿੰਨ ਆ, ਕਿਸੇ ਕੋਲ ਕੋਈ ਵੀ ਨਹੀਂ ਜੀ।
15 ਮਹੀਨੇ ਹੋ ਗਏ ਦਿੱਤਿਆਂ ਨੂੰ ਪੈਸੇ, 15 ਮਹੀਨੇ ਹੋ ਗਏ ਪੈਸੇ ਦਿੱਤੇ ਨੂੰ, 15 ਮਹੀਨੇ ਦੇ ਪੈਸੇ ਦਿੱਤੇ ਹੋਏ ਆ ਜੀ।
ਹੈ? ਅੱਛਾ,
15,000 ਦਿੱਤਾ, 1000 ਰੁਪਏ ਪਰ ਮੰਥ।
15,000 ਦਿੱਤਾ, ਪਰਚੀਆਂ ਤੁਹਾਡੇ ਕੋਲੇ ਜੀ ਕਿੰਨੀਆਂ?
ਤਿੰਨ ਪਰਚੀਆਂ ਇਹਨਾਂ ਕੋਲ ਸਿਰਫ।
ਤੇ 13 12,000 ਇਹਨਾਂ ਦੀ ਜੇਬ ਤੇ ਸ਼੍ਰੀਮਾਨ ਜੀ ਦੇ,
ਹਾਂਜੀ ਹਾਂਜੀ ਹਾਂਜੀ।
ਉਹ ਇਹਨਾਂ ਦੇ ਨਾਲ ਹੁੰਦੇ।
ਇਹ ਨਾਲ ਹੁੰਦਾ
ਉਹਦੇ ਨਾਲ ਖਾਂਦੇ ਆ ਜੀ ਵਿੱਚੋਂ।
ਇਹ ਅੱਜ ਆਏ ਆ ਜੀ,
ਨਹੀਂ, ਇਹ ਨਾਲ ਹੁੰਦਾ।
ਨਹੀਂ, ਉਹ ਇਹ ਅੱਜ ਆਏ ਆ,
ਇਹ ਅੱਜ ਆਇਆ, ਇਹ ਅੱਜ ਆਏ ਆ ਜੀ।
ਇੱਕ ਮਿੰਟ, ਨਾਲ ਤਾਂ ਜਿਹੜਾ ਸਾਡਾ ਮੁਲਾਜ਼ਮ ਦੱਸੋ ਕਿਹੜਾ ਹੁੰਦਾ ਕਾਰਪੋਰੇਸ਼ਨ ਦਾ?
ਮੁਲਾਜ਼ਮ ਉਹਨਾਂ ਦਾ ਕੋਈ ਵੀ ਨਹੀਂ ਹੁੰਦਾ ਜੀ, ਉਹ ਤਿੰਨ ਜਣੇ ਪੈਸੇ ਇਕੱਠੇ ਕਰਦੇ ਆ ਜੀ,
ਇਹ ਅੱਜ ਬੁਲਾਏ ਆ ਉਹਨਾਂ ਨੇ।
ਉਹ ਇਕੱਠੇ ਕਰਕੇ ਪੈਸੇ ਇਹਨਾਂ ਨੂੰ ਦਿੰਦੇ ਆ।
ਇਹਨਾਂ ਨੂੰ ਦਿੰਦੇ ਆ।
ਇਹਨਾਂ ਨੂੰ ਦਿੰਦੇ ਆ ਜੀ।
ਹਾਂਜੀ, ਵਿੱਚੋਂ ਖਾਂਦੇ ਆ ਉਹ।
ਅੱਛਾ
ਇਹ ਤਾਂ ਇੱਧਰ ਵੀ ਖੜੇ ਸੀ ਨਾਲ, ਮੈਂ ਤਾਂ ਇਹਨਾਂ ਨੂੰ ਕਿਹਾ, ਮੈਂ ਕਿਹਾ ਜੇ ਤੁਹਾਨੂੰ ਦਿੰਦਾ ਫੜ ਲਓ।
ਮਾਰੇ ਤੁਹਾਡੇ ਨਾਲ ਆਇਆ, ਤੁਸੀਂ ਬੁਲਾਓ ਵੀਰ ਜੀ।
ਕਿਉਂ ਫੜ ਲਈਏ ਜੀ ਅਸੀਂ? ਨੰਬਰ ਤੁਹਾਡੇ ਕੋਲੇ ਆ, ਅਸੀਂ ਕਿਉਂ ਫੜੀਏ ਉਹਨਾਂ ਨੂੰ ਜੀ?
ਕਾਕਾ, ਤੈਨੂੰ ਸਰਕਾਰ ਕਾਹਦੀ ਤਨਖਾਹ ਦਿੰਦੀ ਹੈ? ਹੈ ਤੂੰ ਉਦਾਂ ਦਾ ਘੜਮ
ਦੱਸੋ, ਅਸੀਂ ਕਾਹਦੇ ਫੜੀਏ ਉਹਨਾਂ ਨੂੰ?
ਉਹ ਕਹਿੰਦੇ ਅਸੀਂ ਪ੍ਰਧਾਨ ਆ, ਸਾਨੂੰ ਭੇਜਿਆ।
ਚੌਧਰੀ ਬਣ ਕੇ ਆ ਗਿਆ ਇੱਥੇ।
ਉਹ ਕਹਿੰਦੇ ਛਾਤੀ ਤੇ ਹੱਥ ਮਾਰ ਕੇ ਕਹਿੰਦੇ ਅਸੀਂ ਪ੍ਰਧਾਨ ਆ, ਏਦਾਂ ਕਰਕੇ ਕਹਿੰਦੇ ਅਸੀਂ ਪ੍ਰਧਾਨ ਆ।
ਪਹਿਲੀ ਗੱਲ ਹੈ, ਮੇਰੀ ਗੱਲ ਸੁਣੋ, ਪ੍ਰਧਾਨਗੀ ਤਾਂ ਮੈਂ ਤੂੰ ਕੱਢ, ਪ੍ਰਧਾਨਗੀ ਤਾਂ ਇਹਨਾਂ ਦੇ ਕਢਾਊਗਾ ਕੜਲ।
ਹਾਂਜੀ ਹਾਂਜੀ, ਇਹ ਹੱਥ ਮਾਰ ਕੇ ਨਾਲ ਛਾਤੀ ਤੇ।
ਮੇਰੀ ਗੱਲ ਸੁਣ ਲਓ, ਜਿੰਨੇ ਖੜੇ ਸਾਰੇ ਰੇਹੜੀਆਂ ਵਾਲੇ ਹੋ,
ਹਾਂਜੀ ਹਾਂਜੀ, ਸਾਰੇ ਰੇਹੜੀ ਵਾਲੇ ਜੀ।
ਹਾਂਜੀ ਹਾਂਜੀ ਹਾਂਜੀ। ਇਹਨੂੰ ਪਿਛਲੀ ਵਾਰੀ ਕਹਿੰਦਾ ਮੈਂ ਪ੍ਰਧਾਨ ਆ ਜੀ।
ਜੇ ਕਿਸੇ ਨੂੰ ਪ੍ਰਧਾਨ ਕਿਹੜਾ ਤੁਹਾਡੇ ਚੋਂ?
ਇੱਥੇ ਕੋਈ ਪ੍ਰਧਾਨ ਨਹੀਂ, ਤੁਸੀਂ ਪ੍ਰਧਾਨ ਹੋ ਇੱਥੇ ਹੀ ਬਸ।
ਟੋਟਲ ਕਿੰਨੀਆਂ ਰੇਹੜੀਆਂ ਲੱਗਦੀਆਂ?
130 35 ਰੇੜੀ ਹੈ, 150 ਤੱਕ ਰੇੜੀ ਹੈ ਜੀ।
130 35।
130 ਰੇਹੜੀਆਂ ਦੇ ਪੈਸੇ ਮਹੀਨੇ ਬਾਅਦ ਇੱਕ ਬੰਦਾ ਕਾਰਪੋਰੇਸ਼ਨ ਦਾ ਅਫਸਰ ਆਇਆ ਕਰੂਗਾ, ਤੁਹਾਡੀ ਕੱਟ ਕੇ ਜਾਇਆ ਕਰੂਗਾ, ਜੋ ਸਰਕਾਰੀ ਰੇਟ ਆ।
ਹਾਂਜੀ, ਮਹੀਨੇ ਬਾਅਦ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ।
ਠੀਕ ਹੈ, ਇੱਕੋ ਪਰਚੀ ਜੋ ਸਰਕਾਰੀ ਰੇਟ ਆ, ਸਰਕਾਰ ਦਾ ਫੰਡ ਦੇਣਾ,
ਇੱਕੋ ਭਾਈ। ਹਾਂਜੀ ਸਰ, ਠੀਕ ਹੈ ਜੀ,
ਠੀਕ ਹੈ, ਉਹ ਦਵਾਂਗੇ ਜੀ।
ਮਾਫੀਆ ਨੂੰ ਨਹੀਂ ਦੇਣਾ, ਮਾਫੀਆ ਨੂੰ ਨਹੀਂ ਦੇਣਾ।
ਉਹ ਹੱਕ ਦਵਾਂਗੇ। ਹਾਂਜੀ,
ਉਹ ਤਾਂ ਭੱਜ ਗਏ ਜੀ,
ਉਹ ਤਾਂ ਮੈਂ ਫੜ ਕੇ ਕਿੱਥੇ ਭੱਜ ਗਏ? ਪਾਕਿਸਤਾਨ ਚਲੇ ਗਏ।
ਜਦ ਇਹਨਾਂ ਦੇ ਨਾਲ ਹੀ ਨਿਕਲ ਗਏ।
ਉਹ ਕਿਉਂ ਫਿਕਰ ਕਰਦਾ?
ਠੀਕ ਹੈ, ਠੀਕ ਹੈ ਸਰ,
ਉਹ ਤਾਂ ਪਰਚਾ ਹੋਣ ਲੱਗਿਆ ਹੁਣੇ ਉਹਨਾਂ ਤੇ, ਉੱਪਰ ਲਈ ਕਹਿ ਰਿਹਾ ਮੈਂ।
ਜੀ ਇੱਕ ਮਿੰਟ,
ਠੀਕ ਹੈ, ਠੀਕ ਹੈ।
ਅੱਜ ਸਾਡੀ ਬੇਨਤੀ ਹੈ ਐਮਐਲਏ ਸਾਹਿਬ ਜੀ, ਸਾਡੇ 4 ਮੈਂਬਰ ਬਣਾ ਦਿਓ, 5 ਮੈਂਬਰ ਕਮੇਟੀ ਦੇ 5 ਮੈਂਬਰ ਬਣਾ ਦਿਓ, ਉਹ ਪੈਸੇ ਆਪੇ ਇਕੱਠੇ ਕਰਕੇ ਜਮ੍ਹਾਂ ਕਰਾਇਆ ਕਰਨ ਕਾਰਪੋਰੇਸ਼ਨ।
ਦਿੱਤੇ ਨਹੀਂ ਅਸੀਂ।
ਉਹ ਨਹੀਂ, ਉਹਨਾਂ ਦਾ ਮੁਲਾਜ਼ਮ ਆਊਗਾ।
ਮੁਲਾਜ਼ਮ ਆਊਗਾ, ਕਹਿੰਦੇ ਮੁਲਾਜ਼ਮ
ਉਹਨਾਂ ਮੁਲਾਜ਼ਮ
ਮੁਲਾਜ਼ਮ ਆਏਗਾ।
ਆਊਗਾ।
5 ਮੈਂਬਰ, 5 ਮੈਂਬਰੀ ਕਮੇਟੀ ਬਣਾ ਦਿਓ।
ਓਏ ਚੁੱਪ ਸ਼ੇਰੂ ਯਾਰ,
ਨਹੀਂ ਨਹੀਂ, ਮੁਲਾਜ਼ਮ ਆਏਗਾ ਯਾਰ।
ਇੱਕ ਉਹ ਕਾਕਾ, ਇੱਕ ਗੱਲ ਸੁਣ ਲਓ।
ਉਹਨਾਂ ਦਾ ਮੁਲਾਜ਼ਮ ਆਊਗਾ। ਚੁੱਪ ਕਰੋ ਇੱਕ ਮਿੰਟ
ਉਹ ਕਿੱਥੇ ਖੜ ਜਾ ਕਾਕਾ, ਜਾਈ ਨਾ ਕਿਤੇ।
ਮੈਂ ਇੱਥੇ
ਬੁਲਾ ਤੇ ਇੰਸਪੈਕਟਰ ਨੂੰ, ਬੁਲਾ ਬੁਲਾ ਬੁਲਾ।
ਕੁਆਰੇ ਪਏ
ਕਿਹੜਾ ਕੀ ਨਾਮ ਉਹਦਾ?
ਹਾਂਜੀ।
ਬੁਲਾ ਨੂੰ ਅਜੇ ਕੁਮਾਰ ਨੂੰ। ਇੱਕ ਗੱਲ ਧਿਆਨ ਨਾਲ Punjabi ਸਮਝ ਲਓ ਮੇਰੇ ਵੀਰੋ, ਇਹ ਆਮ ਆਦਮੀ ਪਾਰਟੀ ਸਰਕਾਰ ਆ, ਇੱਥੇ ਮਾਫੀਆ ਅਸੀਂ ਚੱਲਣ ਨਹੀਂ ਦੇਣਾ, ਕਰਪਸ਼ਨ ਹੋਣ ਨਹੀਂ ਦੇਣੀ।
ਸਰ। ਹਾਂਜੀ ਹਾਂਜੀ ਸਰ, ਠੀਕ ਹੈ ਸਰ, thank you sir.
Punjabi ਦੇ ਵਿੱਚ ਕੋਈ ਅਫਸਰ ਆ, ਕੋਈ ਮਾਫੀਆ ਦਾ ਗੈਂਗਸਟਰ ਆ, ਕੋਈ ਗੁੰਡਾ ਅਨਸਰ ਆ, ਚੱਕ ਕੇ ਸੁੱਟਾਂਗੇ ਅੰਦਰ, ਕੋਈ ਡਰਨਾ ਨਹੀਂ।
ਠੀਕ ਹੈ ਜੀ, ਠੀਕ, ਠੀਕ ਹੈ ਸਰ,
ਵਾਲੀ ਗੱਲ ਆ, ਮੰਡੀ ਵਾਲੇ ਦਿਨ ਮੈਂ ਇੱਥੇ ਕੁਰਸੀ ਢਾ ਕੇ ਟਾਂਗ ਲੈ ਕੇ ਮੈਂ ਬੈਠਿਆ।
ਠੀਕ ਹੈ ਜੀ।
ਅੱਜ ਬਹੁਤ ਧੰਨਵਾਦ ਜੀ ਤੁਹਾਡਾ।
ਠੀਕ ਆ,
ਇਹ ਕਰ
ਸੁਣੋ ਮੇਰੀ ਗੱਲ, ਸੁਣੋ ਇੱਕ ਮਿੰਟ, ਜੈਕਾਰ ਹੈ ਪ੍ਰਮਾਤਮਾ ਦਾ, ਮੇਰੀ ਗੱਲ ਧਿਆਨ ਨਾਲ ਸੁਣ ਲਓ।
ਗੋਗੀ ਪ੍ਰਧਾਨ ਜੀ ਦਾ।
ਜੇ ਤੁਸੀਂ ਉਹਨਾਂ ਦੇ ਮਗਰ ਲੱਗ ਕੇ ਉਹਨਾਂ ਨੂੰ ਪੈਸੇ ਬਿਨਾਂ ਪਰਚੀ ਦਿੱਤੇ ਸਰਕਾਰ ਦੇ ਪੈਸੇ, ਆਪਣੇ ਕੰਡਿਆਂ ਦੀ ਸਹੁੰ ਖਾਓ, ਆਪਣੀ ਰੋਜੀ ਦੀ ਸਹੁੰ ਖਾਓ,
ਹਾਂਜੀ, ਨਹੀਂ ਦਵਾਂਗੇ ਜੀ, ਕਸਮ ਆਪਣੇ ਆ ਦੇਖੋ, ਆਪਣੇ
ਬਿਲਕੁਲ ਜੀ ਬਿਲਕੁਲ, ਸਾਡੇ ਬੱਚੇ
ਹੱਥ ਖੜੇ ਕਰਕੇ ਕਹੋ।
ਬੱਚਿਆਂ ਦੀ ਸਹੁੰ ਲੱਗੇ, ਆਪਣੇ ਬੱਚਿਆਂ ਦੀ ਸਹੁੰ ਲੱਗੇ, ਅਸੀਂ ਨਹੀਂ ਦਵਾਂਗੇ।
ਆ ਲਾਈਟਾਂ ਲੂਟਾਂ ਸਭ ਤੁਹਾਨੂੰ ਅਸੀਂ ਮੇਰੀ ਗੱਲ ਸੁਣੋ,
ਸਾਨੂੰ ਕਹਿੰਦੇ ਸੀ ਅਸੀਂ ਮੰਡੀ ਚਕਵਾ ਦਾਂਗੇ ਜੀ।
ਹਾਂਜੀ ਹਾਂ,
ਆਪੋ ਆਪਣੀਆਂ ਲਾਈਟਾਂ ਦਾ ਇੰਤਜ਼ਾਮ ਕਰਕੇ ਰੱਖੋ, ਤੁਹਾਡੀ ਫ੍ਰੀ ਸਾਰਾ ਇੰਤਜ਼ਾਮ ਕਰਾ ਕੇ ਦਊਂਗਾ।
ਠੀਕ ਹੈ ਜੀ, ਠੀਕ ਹੈ ਸਰ, ਠੀਕ,
ਇੱਕ ਇੱਥੇ ਸਰਕਾਰ ਵੱਲੋਂ ਅਸੀਂ ਟੈਂਪਰੇਰੀ ਮੀਟਰ ਲਵਾ ਦਿਆਂਗੇ।
ਠੀਕ ਹੈ, ਠੀਕ ਹੈ,
ਠੀਕ ਹੈ ਸਰ ਜੀ, ਠੀਕ ਹੈ ਜੀ,
ਸੁਣ ਲਓ, ਬਿਜਲੀ ਦਾ ਉੱਥੋਂ ਤੁਹਾਨੂੰ ਕਨੈਕਸ਼ਨ ਮਿਲ ਜੂਗਾ।
ਠੀਕ ਹੈ ਜੀ,
ਠੀਕ ਹੈ, ਉਹਦਾ ਜੋ ਬਿੱਲ ਹੋਊਗਾ ਆਪਸ ਚ ਵੰਡ ਲਿਆ।
ਹਾਂਜੀ,
ਭਰ ਦਾਂਗੇ, ਭਰ ਦਾਂਗੇ, ਭਰ ਦਾਂਗੇ ਸਾਰੇ।
ਸਹੀ ਗੱਲ ਆ, ਸਹੀ ਗੱਲ ਹੈ ਨਾ?
ਭਰ ਦਾਂਗੇ, ਸਾਰੇ ਭਰ ਦਾਂਗੇ। ਹਾਂਜੀ
ਉਹ ਆਵੇ 10 ਰੁਪਏ, ਆਵੇ 50 ਰੁਪਏ, ਜਿੰਨਾ ਆਊਗਾ ਸਾਰੇ ਵੰਡੋਗੇ।
ਹਾਂਜੀ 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 ਹਾਂਜੀ
ਆ ਜਿਹੜਾ ਤੁਹਾਡੇ ਲਾਈਟਾਂ ਦੇ ਪੈਸੇ ਲੈਂਦੇ ਆ, ਆ ਜਿਹੜੇ ਆਪ ਤੱਕ ਪਹੁੰਚੇ, ਆਪਦੇ ਲਓ ਸਾਰੇ ਜਾਣੇ,
ਹਾਂਜੀ,
ਠੀਕ ਹੈ ਜੀ।
ਆਪਦੇ ਲੈ ਸਕਦੇ ਹੋ ਕਿ ਨਹੀਂ ਲੈ ਸਕਦੇ?
ਠੀਕ ਆ ਸਰ,
ਹੈ, ਆਪੋ ਆਪਣੇ ਖਰੀਦੋ।
ਠੀਕ ਆ ਸਰ।
ਠੀਕ ਆ, ਇਹ ਉਸ ਆੜ ਦੇ ਵਿੱਚ ਮਾਫੀਆ ਚੱਲਦਾ।
ਠੀਕ ਆ ਸਰ।
ਕਿਸੇ ਨੇ ਤਖਤਪੋਸ਼ ਕਿਰਾਏ ਤੇ ਨਹੀਂ ਲੈਣਾ।
ਠੀਕ ਹੈ।
ਨਹੀਂ ਲੈ ਸਕਦੇ, ਅਸੀਂ ਲੈ ਦਿੰਦੇ ਆ।
ਠੀਕ ਆ ਸਰ।
ਅਸੀਂ ਤੁਹਾਡੇ ਕੋਲ ਆਉਣਾ ਚਾਹੁੰਦੇ, ਪਰ ਆਉਣ ਨਹੀਂ ਦਿੰਦੇ।
ਕੌਣ ਨਹੀਂ ਆਉਣ ਦਿੰਦੇ?
ਪ੍ਰਧਾਨ ਕਹਿੰਦੇ ਜੀ ਆਪਣੇ ਆਪ ਨੂੰ।
ਕਿਹੜੇ ਪ੍ਰਧਾਨ ਇੱਥੇ?
ਉਹੀ ਤਿੰਨ ਜਾਣੇ, ਉਹੀ ਤਿੰਨ ਜਾਣੇ।
ਉਹੀ ਤਿੰਨ ਜਾਣੇ ਜੀ।
ਇਸ ਲਈ ਅੱਜ ਮੈਂ ਚੱਲ ਕੇ ਆ ਗਿਆ, ਮੈਨੂੰ ਪਤਾ ਲੱਗ ਗਿਆ ਵੀ ਇੱਥੇ ਤੁਹਾਡਾ ਧੱਕਾ ਹੋ ਰਿਹਾ।
ਉਹਨਾਂ ਨੇ ਕਹਿੰਦੇ ਕਿ ਅਸੀਂ ਮੰਡੀ
ਹਾਂਜੀ ਹਾਂਜੀ ਸਰ।
ਮੈਂ ਕਿਸੇ ਦੇ ਬੁਲਾਏ ਤੇ
ਲੱਗ ਰਹੀ ਨਾ।
ਅੱਗੇ ਜਨਾਬ
ਨਹੀਂ ਆਇਆ, ਮੈਨੂੰ
ਨਹੀਂ ਆ,
ਤੁਹਾਡੇ ਕਰਕੇ
ਸੁਨੇਹੇ ਆਏ ਆ ਇੱਥੋਂ।
ਤੁਹਾਡਾ ਨਾਮ ਬਦਨਾਮ ਕਰਦੇ ਆ ਜੀ ਉਹ।
ਆ ਗਿਆ ਨਾ ਮੈਂ ਫਿਰ।
ਅੱਗੇ ਯੂਨੀਵਰਸਿਟੀ ਵੀ ਤੁਹਾਡੇ ਕਰਕੇ ਚੱਲ ਰਿਹਾ।
ਆ ਬਾਪ ਉਹਨਾਂ ਦਾ ਖੜਾ ਨਾ ਮੂਹਰੇ, ਜਿਹੜਾ ਨਾਮ ਮੇਰਾ ਬਦਨਾਮ ਕਰਦਾ, ਲਿਆਓ ਉਹਨੂੰ ਮੂਹਰੇ ਕਰਾਓ
ਹਾਂਜੀ ਸਰ।
ਸਰ, ਉਹਨਾਂ ਨੇ ਕਹਿੰਦੇ ਤੁਹਾਡੀ ਮੰਡੀ ਲੱਗ ਰਹੀ ਹੈ, ਗੱਲ
ਮੇਰੇ।
ਅਗਲੀ ਵੀ ਭੱਜ ਗਏ, ਅਗਲੀ
ਮੁਕਾਓ।
ਆ ਜਾਓ, ਆ ਜਾਓ।
ਵਾਰੀ ਵੀ ਉਹ ਭੱਜ ਗਏ ਆ।
ਆ ਮੈਂ ਖੜਾ ਨਾ, ਇੱਕ ਇੱਕ ਰੇਹੜੀ ਤੇ ਮੇਰਾ ਟੈਲੀਫੋਨ ਨੰਬਰ ਲਿਖ ਲਓ।
ਹਾਂਜੀ, ਠੀਕ ਆ ਸਰ।
ਇੱਕ ਇੱਕ ਰੇਹੜੀ ਤੇ ਮੇਰਾ ਚਾਰ ਟੈਲੀਫੋਨ ਮੁੰਡਿਆਂ ਦੇ ਲਿਖ ਲਓ ਨੰਬਰ।
ਠੀਕ ਆ ਸਰ।
ਮੈਂ ਨਹੀਂ ਚੱਕਦਾ, ਮੇਰੇ ਬੰਦੇ ਚੱਕਣਗੇ।
ਠੀਕ ਆ ਸਰ।
ਠੀਕ ਆ, ਕਿਸੇ ਨੂੰ 1 ਰੁਪਈਆ ਨਹੀਂ ਦੇਣਾ, ਜੁੱਤੀਆਂ ਮਾਰ ਕੇ ਭਜਾਓ ਰੋ, ਜੁੱਤੀਆਂ ਮਾਰ ਕੇ।
ਦੇ ਦਿਓ ਆ
ਠੀਕ ਆ ਸਰ।
ਪਰ ਉਹਦਾ ਪਰਸੋਂ ਕਹਿੰਦੇ ਵੀ ਅਸੀਂ ਆ ਗੋਗੀ ਸਾਹਿਬ
ਨੰਬਰ ਲਿਖ ਲਓ,
ਆ ਲਈਓ ਭਾਜੀ ਨੰਬਰ ਆਪਣਾ।
ਕੋ ਗਏ ਸੀ, ਉਹ ਕਹਿੰਦੇ ਕੋਈ ਗੱਲ ਨਹੀਂ, ਲਾਈ ਜਾਓ ਮੰਡੀ ਦੇ, ਆਪੇ ਪੈਸੇ ਇਕੱਠੇ ਕਰਕੇ
ਨੰਬਰ ਲਿਖ ਲਓ।
ਅੱਜ ਆਪਾਂ
ਦੇਵਾਂਗੇ। ਜਿਹੜੇ
ਐਸਐਚਓ ਸਾਹਿਬ ਆ ਗਏ।
ਤੁਸੀਂ ਆਏ ਹੋ ਜਦੀ ਭੱਜ ਗਏ ਤੁਹਾਡੇ ਅੱਗੇ।
ਅੱਛਾ ਯਾਰ, ਉਹ ਥਾਣੇਦਾਰ ਤੁਹਾਡੇ ਹੁੰਦੇ ਤਾਂ ਮਾਫੀਆ ਚੱਲਦਾ ਪਿਆ ਯਾਰ। ਨਹੀਂ ਬੰਦੇ ਉਹ ਇੱਕ ਦਿਓ, ਇੱਕ ਨਾਂ ਲਿਖਾਓ ਜੀ, ਕਿਹੜੇ ਕਿਹੜੇ ਨੇ ਇਹਨਾਂ ਤੋਂ।
ਨਾਂ ਲਿਖਾਓ, ਆਪਾਂ ਅੰਦਰ ਦਿੰਦੇ ਆ ਉਹਨਾਂ ਨੂੰ।
ਨਹੀਂ, ਹੁਣੇ ਐਪਲੀਕੇਸ਼ਨ ਲਿਖੋ ਜੀ ਇੱਕ।
ਲਿਖੋ ਐਪਲੀਕੇਸ਼ਨ ਲਿਖ ਕੇ ਪੰਜ ਬੰਦਿਆਂ ਨੂੰ ਨਾਲ ਲਿਖਾਓ ਬੰਦੇ।
ਆ ਲਓ ਪੇਪਰ ਆ, ਪੰਜ ਬੰਦੇ ਤੋਂ ਲਿਖਾਓ ਜੀ ਦਰਖਾਸਤ, 10 ਬੰਦੇ ਤੋਂ ਪਰਚਾ ਠੋਕ ਕੇ ਦੇਣਾ ਜੀ
ਪੰਜ ਮੈਂਬਰੀ ਕਮੇਟੀ ਬਣਾ।
ਮੈਂ ਛੇਤੀ ਯਾਰ, ਹੋਰ ਹੀ ਉਲਟ ਗੱਲਾਂ ਕਰੀ ਜਾਂਦਾ।
ਐਨ ਜਿੱਥੇ ਵੀ ਇਹ ਚੱਕ ਲੋ ਰਾਤੋਂ ਰਾਤ। ਇਹ ਤਾਂ ਲੁੱਟੀ ਜਾਂਦੇ ਗਰੀਬਾਂ ਨੂੰ, ਮੇਰਾ ਨਾਮ ਬਦਨਾਮ ਕਰੀ ਜਾਂਦੇ ਨੇ। ਆਹ ਬੰਦਾ ਅਸਤਾ ਆ ਮੈਂ ਆਪਣਾ ਮੁੰਡਾ ਇੱਥੇ ਛੱਡਿਆ ਸੀ, ਮੈਨੂੰ ਹਫਤੇ ਤੋਂ ਰਿਪੋਰਟ ਸੀਗੀ।
ਹਾਂਜੀ ਹਾਂਜੀ, ਆਏ ਅਗਲੀ ਵਾਰੀ ਵੀ ਆਏ ਆ।
ਆ ਮੈਨੂੰ ਸਾਰੀ ਆ ਮੈਨੂੰ ਖੁਫੀਆ ਰਿਪੋਰਟ ਸਾਰੀ ਦਿੱਤੀ ਇਹਨੇ ਵੀ 127 ਰੇੜੀਆਂ ਲਾਤੀਆਂ ਨੇ,
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ
ਸਾਰੀ ਰਿਪੋਰਟ ਦਿੱਤੀ। ਆਹ ਬੰਦੇ ਪੈਸੇ ਇਕੱਠੇ ਕਰਕੇ, ਜੇ 150 ਬੰਦੇ ਤੋਂ ਪੈਸੇ ਇਕੱਠੇ ਕਰਦੇ ਆ, 20 ਬੰਦਿਆਂ ਦੀ ਕਾਰਪੋਰੇਸ਼ਨ ਵਾਲੇ ਨੂੰ ਦੇ ਦਿੰਦੇ ਨੇ। ਆਹ ਇਹਨਾਂ ਨੂੰ ਇਹ ਨਾਲ ਮਿਲੇ ਮਾਫੀਆ।
ਹਾਂਜੀ ਹਾਂਜੀ।
ਤੁਹਾਨੂੰ ਤਾਂ ਸਸਪੈਂਡ ਸਵੇਰੇ ਮੈਂ ਹੋਏ ਲੋਣਾ ਤੂੰ ਤੇ ਅਜੇ ਤਾਂ ਤੁਸੀਂ ਤਾਂ ਆਪਣੀ ਬੋਰੀਆ ਬਿਸਤਰਾ ਬੰਨ ਲਓ। ਕਾਕਾ ਤੁਹਾਨੂੰ ਦੱਸੂ ਤੈ ਵੀ ਕਰੀ ਦੀ ਕਿੱਦਾਂ। ਇਹ ਗਰੀਬਾਂ ਦਾ ਖੂਨ, ਜਿਹੜੇ ਆ ਵਿਚਾਰੇ 5-5 ਰੁਪਏ ਕਿਲੋ ਸਬਜ਼ੀ ਵੇਚਦੇ ਆ ਨਾ, ਇਹਨਾਂ ਦਾ ਖੂਨ ਤੁਸੀਂ ਜਿੱਦਾਂ ਪੀਤਾ ਨਾ, ਇਹ ਤੁਹਾਡਾ ਕਢਾਊਗਾ।
ਸਰ, ਸਵੇਰੇ 4 ਵਜੇ ਉੱਠਦੇ।
ਤੇ ਭਾਜੀ ਐ ਕਰੋ, ਇਹਨਾਂ ਇੱਕ ਯਾਰ ਦਰਖਾਸਤ ਲਿਖਾਓ ਹੁਣੇ, ਪੰਜ ਜਣੇ ਥਾਣੇ ਚੱਲੋ, ਮੈਂ ਵੀ ਨਾਲ ਚੱਲਦਾ, ਚਲੋ।
ਲਿਖਾ ਦੇਣੇ, ਲਿਖਾ ਦੇਣੇ। ਠੀਕ ਹੈ, ਠੀਕ ਹੈ ਜੀ।
FIR ਆਓ ਨਾਲ ਚੱਲੋ ਔਰ ਧਿਆਨ ਨਾਲ ਸਾਰੇ ਜਣੇ ਸੁਣ ਲਓ, ਜਿੰਨੇ ਵੀ ਖੜੇ ਬਾਕੀਆਂ ਨੂੰ ਮੈਸੇਜ ਲਾ ਦਿਓ।
ਠੀਕ ਆ ਜੀ।
ਜੇ ਕੋਈ ਇੱਧਰ ਉਹਨਾਂ ਦਾ ਕੋਈ ਚੇਲਾ ਬਾਲਕਾ ਖੜਾ, ਉਹਨੂੰ ਜਾ ਕੇ ਦੱਸ ਦਿਓ ਕਿ ਭਾਈ ਇੱਥੇ ਮੈਂ ਮਾਫੀਆ ਰਾਜ ਨਹੀਂ ਚੱਲਣ ਦੇਣਾ, ਨਾ ਮੈਂ ਗੁੰਡਾ ਰਾਜ ਚੱਲਣ ਦੇਣਾ, ਨਾ ਮੈਂ ਇੱਥੇ ਨਸ਼ਾ ਵਿਕਣ ਦੇਣਾ, ਨਾ ਮੈਂ ਇੱਥੇ ਕੋਈ ਗੁੰਡਾਗਰਦੀ ਹੋਣ ਦੇਣੀ ਆ।
ਠੀਕ ਆ ਜੀ, ਹਾਂ। ਠੀਕ ਹੈ ਜੀ। ਹਾਂਜੀ, ਠੀਕ ਆ ਸਰ।
ਤੇ ਚੱਕ ਕੇ ਅੰਦਰ ਸੁੱਟਾਂਗੇ ਲੱਤਾਂ ਭੰਨ ਕੇ।
ਹਾਂਜੀ, ਬਿਲਕੁਲ ਸਹੀ ਗੱਲ ਹੈ।
Punjabi ਦੇ ਵਿੱਚ ਇਹ ਚ ਕੋਈ ਲਿਹਾਜ਼ ਨਹੀਂ ਹੈਗੀ। ਹਾਂ, ਬਸ ਆਹ ਚੀਜ਼ ਧਿਆਨ ਰੱਖ ਲੈਣਾ। ਕਿਸੇ ਨੂੰ ਕਾਰਪੋਰੇਸ਼ਨ ਦਾ ਇੱਥੇ ਬੰਦਾ ਆਇਆ ਕਰੂਗਾ ਮੰਡੀ ਚ ਤਾਂ ਮਹੀਨੇ ਬਾਅਦ ਲੱਗਦੀ ਹੈ ਨਾ ਉਹ ਕਾਕਾ, ਹੈਲੋ,
ਤੁਸੀਂ ਪਹਿਲਾਂ ਵੀ ਆਹੀ ਗੱਲ ਕਹਿ ਕੇ ਗਏ
ਨਹੀਂ ਨਹੀਂ
ਮਹੀਨੇ ਦਾ 100,000 ਰੁਪਇਆ ਨਾ
ਸੀਗੇ ਜੀ।
ਹੁਣ ਇਹ ਫੇਸ ਆਪਣਾ ਦੁਬਾਰਾ ਹੋਇਆ।
ਹੈ, ਤੇ ਹਰ ਹਫਤੇ ਲੈਂਦੇ ਹੋ ਤੁਸੀਂ? ਇਹ ਹਰ ਹਫਤੇ ਲੈਂਦੇ ਨੇ?
ਨਹੀਂ, ਹਰ ਮਹੀਨੇ।
ਨਹੀਂ, ਮਹੀਨੇ ਬਾਅਦ।
ਮਹੀਨੇ ਦਾ ਜੀ, ਮਹੀਨੇ ਦਾ।
ਠੀਕ ਆ, ਮਹੀਨੇ ਦਾ ਮੇਰਾ ਕਾਰਪੋਰੇਸ਼ਨ ਦਾ ਇੱਕ ਅਫਸਰ ਸੀਨੀਅਰ ਆਊਗਾ, ਸੁਪਰਡੈਂਟ ਲੈਵਲ ਦਾ ਬੰਦਾ,
ਠੀਕ ਆ ਸਰ।
ਠੀਕ ਹੈ ਜੀ।
ਇੱਥੇ ਕੁਰਸੀ ਡਾਹ ਕੇ ਬੈਠੂਗਾ।
ਹਾਂਜੀ ਹਾਂਜੀ
ਜਿੰਨੀਆਂ ਰੇਹੜੀਆਂ ਤੁਹਾਡੀਆਂ ਗਿਣ ਕੇ ਜੋ ਤੁਹਾਡਾ ਸਰਕਾਰੀ ਪੈਸਾ, ਉਹ ਤੁਹਾਡੀ ਰਸੀਦ ਕੱਟ ਜਾ ਕਰੂਗਾ।
ਹਾਂਜੀ, ਠੀਕ ਆ। ਠੀਕ ਆ ਸਰ।
ਇੱਕ ਬਿਲਕੁਲ 2 ਦਿਨ ਰੁਕ ਕੇ ਆਓ, ਤੁਹਾਡਾ ਮੈਂ ਇੱਥੇ ਸਰਕਾਰੀ ਮੀਟਰ ਲਵਾ ਦਿੰਦਾ, ਉਸ ਤੋਂ ਸਾਰਾ ਆਪਣਾ ਬਿੱਲ ਹੀ ਹੈ।
ਠੀਕ ਆ ਸਰ।
ਹੁਣ ਕਿੱਥੋਂ ਲਿਆ ਕਨੈਕਸ਼ਨ? ਕੁੰਡੀ ਹੈ।
ਇਹ
ਜਨਰੇਟਰ ਹੈਗਾ ਜੀ।
ਸਾਰਾ
ਇਹਦਾ ਰੈਂਟ ਪੇ ਕਰੀਦਾ ਜੀ 20 ਰੁਪਏ।
ਕੋਈ ਗੱਲ ਨੀ, ਫਿਰ ਤੁਸੀਂ ਆਪਣਾ ਜਨਰੇਟਰ ਸਾਰੇ ਇਕੱਠੇ ਹੋ ਕੇ ਯੂਨੀਅਨ ਬਣਾ ਲਓ, ਉਹਦਾ ਆਪਣਾ ਜਨਰੇਟਰ ਆਪਣਾ ਲੈ ਲਓ ਯਾਰ।
ਠੀਕ, ਕੋਈ ਗੱਲ ਨੀ, ਕੋਈ ਗੱਲ ਨੀ।
ਤੁਹਾਨੂੰ ਜਿਹੜੀ ਮਦਦ ਦੀ ਲੋੜ ਆ ਅਸੀਂ ਕਰਾਂਗੇ, ਪਰ ਐਵੇਂ ਨਾ ਹੁਣ ਹਿੰਦੁਸਤਾਨ ਆਜ਼ਾਦ ਹੋਏ ਨੂੰ 70 ਸਾਲ ਹੋ ਗਏ ਆ, 76 ਸਾਲ, ਸਮਝ ਗਏ?
ਠੀਕ ਹੈ ਸਰ।
ਹੁਣ ਉਹ ਗੁਲਾਮ ਨਾ ਬਣੋ।
ਠੀਕ ਹੈ
ਭਗਤ ਸਿੰਘ ਸਰਾਭੇ ਵਰਗੀ ਰੂਹ ਲੈ ਕੇ ਆਓ ਆਪਣੇ ਚ। ਆ ਲਾੜੀ ਤੇਰੀ।
ਤੁਸੀਂ ਹਿੰਮਤ ਦਿਖਾਈ ਆ ਨਾ, ਜਿਵੇਂ ਉਵੇਂ ਇਹਨਾਂ ਨੂੰ ਦੇਖ ਕੇ ਭੱਜ ਗਿਆ ਜਦੋਂ ਮੈਂ ਪਹੁੰਚਿਆ ਮੈਂ ਕਿਹਾ ਇਹਨਾਂ ਨੇ ਸਟੈਂਡ ਲਿਆ ਜੀ ਬਹੁਤ।
ਡਰਨਾ ਨਹੀਂ ਹੈਗਾ, ਇਹ ਗੱਲ ਸੁਣ ਲਓ, ਡਰਨਾ ਨਹੀਂ ਹੈਗਾ।
ਕੋਈ ਬੋਲਦਾ ਨਹੀਂ ਜੀ, ਉਹਦਾ ਦਬਕਾ ਹੁੰਦਾ, ਬੋਲਦਾ ਨਹੀਂ ਕੋਈ।
ਇਹ ਚੋਰਾਂ ਤੋਂ, ਇਹਨਾਂ ਗੁੰਡਿਆਂ ਤੋਂ ਬਿਲਕੁਲ ਨਹੀਂ ਡਰਨਾ। ਠੀਕ ਹੈ। ਇਹ ਬਰਸਾਤੀ ਡੱਡੂ ਨੇ ਸਾਰੇ ਟੋਬੇ 'ਚ ਵੜ ਕੇ ਅਸੀਂ ਕੱਢ ਲੈਣੇ ਆ, ਹੁਣ ਨਹੀਂ ਕੱਢਾਂਗੇ, ਸਵੇਰ ਤੱਕ ਨਿਕਲ ਆਣਗੇ। ਜਾਓ, ਜਾ ਕੇ ਲਿਖਾਓ FIR। ਚਲੋ ਚਲੋ, ਉੱਥੇ ਚਲੋ।
ਆਓ ਇੱਥੇ ਵੀ ਗੱਲ ਕਰਨੀ।
ਜਨਾਬ, ਅੱਗੇ ਯੂਨੀਵਰਸਿਟੀ ਵੀ ਤੁਹਾਡੇ ਕਰਕੇ ਲੱਗਦੀ, ਬਹੁਤ ਸਾਲ ਲੱਗਦੀ ਰਹੀ ਹੈ ਜਦੋਂ ਤੁਸੀਂ ਸਕੂਟਰ ਤੇ ਬੰਦ ਕਰਾ ਕੇ ਗਏ ਸੀ।
ਚਿੰਤਾ ਨਾ ਕਰੋ, ਚਿੰਤਾ ਨਾ ਕਰੋ।
ਹਾਂਜੀ, ਅੱਗੇ ਯੂਨੀਵਰਸਿਟੀ ਵੀ ਤੁਹਾਡੇ ਕਰਕੇ ਲੱਗਦੀ ਰਹੀ ਇੰਨੇ ਸਾਲ।
ਗੱਲ ਕਰੀ ਜੀ।
ਕਿਹੜਾ ਹੈ ਸਰਦਾਰ ਜੀ? ਇਹ ਕਿੱਥੋਂ ਦਾ?
ਇਹ ਦੁੱਗਰੀ ਵਾਲੇ ਸਾਈਡ ਦਾ ਜੀ।
ਕੋਈ ਨਹੀਂ, ਲਾਈਟਾਂ ਤੁਸੀਂ ਆਪਣੀਆਂ ਕਿਉਂ ਨਹੀਂ ਲੈ ਕੇ ਖਰੀਦ ਕੇ ਲਾਉਂਦੇ ਯਾਰ?
ਇਹ ਦੂਰ ਜਾਂਦਾ ਜੀ। ਸਰ ਉਹ ਜਨਰੇਟਰ ਆਈ
ਯਾਰ ਜਨਰੇਟਰ ਆਪਣਾ ਇੱਕ ਲੈ ਲਓ ਸਾਰੇ ਜਣੇ ਰਲ ਕੇ,
ਕੋਈ ਸਰ ਪੇ ਕਰ ਸਕਦਾ, ਕੋਈ ਨਹੀਂ ਕਰ ਸਕਦਾ।
ਬਾਕੀ ਮੈਂ ਕਰ ਦਿੰਦਾ ਯਾਰ।
ਚਲੋ ਠੀਕ ਹੈ ਜੀ।
ਇਹ ਠੀਕ ਆ। ਇੱਕ ਸਾਲ ਦੀਆਂ ਰਸੀਦਾਂ ਚਾਹੀਦੀਆਂ ਇੱਥੋਂ ਦੀਆਂ ਸਾਰੀਆਂ। ਨੰਬਰ 1, 130 ਰੇਹੜੀਆਂ ਲੱਗਦੀਆਂ, 130 ਬੈਂਚਾਂ ਦੀਆਂ ਮੈਨੂੰ ਰਸੀਦਾਂ ਚਾਹੀਦੀਆਂ।
ਜੀ ਸਰ। ਜੀ ਸਰ। ਜੀ ਸਰ।
ਇੱਥੇ ਇੱਕ ਬੰਦਾ ਜਿੱਦਣ ਮੰਡੀ ਲੱਗਦੀ ਆ, 130 ਰਸੀਦਾਂ ਕੱਟ ਕੇ ਇੱਕ ਬੰਦਾ ਦੇਖੋ ਪੈਸੇ ਲੈ ਕੇ ਆਊ 130 ਬੰਦਿਆਂ ਦੇ,
ਜੀ ਸਰ। ਜੀ ਸਰ।
ਜਿੰਨੇ ਵੀ ਅੱਡੇ ਲੱਗਦੇ, 35 ਲੱਗਦੇ, 40 ਲੱਗਦੇ।
ਜਿੰਨੇ ਵੀ ਲੱਗਦੇ, ਜੋ ਵੀ ਲੱਗਦੇ ਆ, ਠੀਕ ਆ।
ਜੀ ਸਰ। ਜੀ ਸਰ।
ਇੱਥੇ ਜਿਹੜੇ ਤੇਰੇ ਪਾਲੇ ਗੁਰਗੇ ਨੇ, ਮੇਰੀ ਗੱਲ ਸੁਣ ਲਾ Punjabi ਦੇ ਵਿੱਚ ਕਾਕਾ, ਜੇ ਮੈਂ ਤੈਨੂੰ ਲੁਧਿਆਣਾ ਜਾਂਦਾ ਮੈਂ ਭੇਜਣਾ ਵੀ ਜਾਂਦਾ, ਸਮਝ ਗਿਆ ਨਾ?
ਜੀ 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 ਸਰ। ਜੀ ਸਰ। ਜੀ ਨਹੀਂ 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 ਸਰ, ਜੀ ਜੀ
ਇੱਥੇ ਇੱਕ ਪੰਡਤ,
ਜੀ ਸਰ।
ਟਿੰਨੀ, ਸੂਬੇਦਾਰ, ਇੱਕ ਹੋਰ ਰਵੀ, ਇਹ ਚਾਰ ਬੰਦੇ ਤੁਹਾਡੇ ਗੈਂਗ ਚਲਾ ਰਹੇ ਨੇ।
ਜੀ ਸਰ। ਕੋਈ ਬੰਦਾ ਨਹੀਂ ਨਾ ਮੈਂ ਇੱਥੇ ਕਿਸੇ ਨੂੰ ਕਹਿਣਾ
ਇਹ ਪੈਸੇ ਇਕੱਠੇ ਕਰਕੇ ਦਿੰਦੇ ਨੇ। ਇਹ ਸਾਰੀ ਦੁਨੀਆ, ਬੋਲੋ ਯਾਰ, ਬੋਲੋ ਵੀਰੇ, ਦੱਸੋ।
ਆ ਬੋਲੋ ਯਾਰ, ਦੇਖੋ ਤੁਹਾਨੂੰ ਦੱਸਤਾ ਜੀ,
ਹਾਂਜੀ।
ਆ ਦੇਖੋ
15 ਮਹੀਨਿਆਂ ਦੇ ਤੁਹਾਨੂੰ ਦੱਸਿਆ ਜੀ, ਆ ਪੰਜ ਨੇ ਪਾਪਾ ਦੇ ਤਿੰਨ ਆ, ਕਿਸੇ ਕੋਲ ਕਿਸੇ ਕੋਲ ਨਹੀਂ।
ਸਾਨੂੰ ਸਰ ਕੋਈ ਪੈਸੇ ਦਿੰਦਾ,
ਇਹ ਬੋਲੋ ਯਾਰ, ਬੋਲੋ ਵੀਰੇ, ਦੱਸੋ।
ਆ ਬੋਲੋ ਯਾਰ, ਦੇਖੋ ਤੁਹਾਨੂੰ ਦੱਸਤਾ ਜੀ,
ਹਾਂਜੀ।
ਆ ਦੇਖੋ,
15 ਮਹੀਨਿਆਂ ਦੇ ਤੁਹਾਨੂੰ ਦੱਸਿਆ ਜੀ, ਆ ਪੰਜ ਨੇ ਪਾਪਾ ਦੇ ਤਿੰਨ ਆ, ਕਿਸੇ ਕੋਲ ਕਿਸੇ ਕੋਲ ਨਹੀਂ।
ਸਾਨੂੰ ਸਰ ਕੋਈ ਪੈਸੇ ਦਿੰਦਾ, ਜੇ ਮੇਰਾ ਕੋਈ ਆ ਸਰ
ਕੌਣ ਪੈਸੇ ਲੈਣ ਆਉਂਦਾ ਰਿਹਾ ਤੁਹਾਡੇ
ਉਹ
ਕੋਈ ਪੈਸੇ ਜਾਂਦੇ ਆ
ਕੋਲ?
ਤਿੰਨੇ ਜਾਣੇ ਆਂਦੇ ਜੀ।
ਜੋ ਤੁਹਾਡੀ ਸਜ਼ਾ ਮਨਜ਼ੂਰ।
ਨਹੀਂ ਨਹੀਂ, ਜਦੋਂ ਆਪਾਂ, ਮੇਰੀ ਗੱਲ ਸੁਣੋ, 130 ਰੇਹੜੀਆਂ ਲੱਗੀਆਂ ਨੇ, ਪੈਸੇ ਆਪਾਂ ਸਾਰਿਆਂ ਤੋਂ ਲੈਂਦੇ ਆ, ਕਾਰਪੋਰੇਸ਼ਨ ਚ ਆਪਾਂ ਜਮ੍ਹਾਂ ਕਰਾਉਂਦੇ
ਜੀ ਸਰ। ਜੀ ਸਰ।
ਪੈਸੇ ਸਾਰੇ ਦਿੰਦੇ ਆ ਜੀ, ਪੈਸੇ ਸਾਰੇ ਦਿੰਦੇ ਆ ਬਾਈ।
ਆ, ਕਾਰਪੋਰੇਸ਼ਨ ਚ ਆਪਾਂ ਜਮ੍ਹਾਂ ਕਰਾਉਂਦੇ 50
ਹਾਂਜੀ, ਹਾਂਜੀ, ਹਾਂਜੀ।
ਪੈਸੇ ਸਾਰੇ ਦਿੰਦੇ ਆ ਜੀ, ਸਾਰੇ ਪੈਸੇ ਦਿੰਦੇ ਹੋ।
50 ਬੰਦਿਆਂ ਦੇ ਤੇ 70 ਬੰਦਿਆਂ ਦੇ ਪੈਸੇ ਕਾਰਪੋਰੇਸ਼ਨ ਨੂੰ ਚੂਨਾ ਲੱਗ ਰਿਹਾ, ਸਰਕਾਰ ਨੂੰ ਚੂਨਾ ਲੱਗ ਰਿਹਾ, ਔਰ ਇਹ ਗਰੀਬਾਂ ਦੀਆਂ ਜੇਬਾਂ ਨੂੰ ਚੂਨਾ ਲੱਗ ਰਿਹਾ। ਔਰ ਖਾ ਰਿਹਾ, ਖਾ ਕੌਣ ਰਿਹਾ? ਮਾਫੀਆ ਜਿਹੜਾ ਪੰਡਤ ਪੁੰਡਤ ਜਿਹਾ ਜਿਹੜਾ ਹੈਗਾ।
ਜੀ ਸਰ। ਨਹੀਂ ਲੱਗਦਾ ਜੀ ਮੈਂ ਸਰ ਮੇਰਾ
ਮੈਨੂੰ ਇੱਥੇ ਜੇ ਮੈਨੂੰ ਅੱਜ ਤੋਂ ਬਾਅਦ Punjabi ਦੇ ਵਿੱਚ, ਅਜੇ ਕੁਮਾਰ ਜੀ, ਮੈਨੂੰ ਮਾੜੀ ਜਿਹੀ ਵੀ ਭਿਣਕ ਪੈ ਗਈ ਨਾ ਮੇਰੇ ਹਲਕੇ 'ਚ ਤਹਿ ਬਜ਼ਾਰੀ ਦੇ ਵਿੱਚ ਕਿਤੇ ਤੁਸੀਂ ਮਾਫੀਆ ਚਲਾ ਰਹੇ ਹੋ ਜਾਂ ਇਹਨਾਂ ਦੀ ਮਦਦ ਕਰ ਰਹੇ ਹੋ, ਤਾਂ ਆਪਣਾ ਭਾਈ ਫੜਿਆ ਬਚਾ ਕੇ ਫਿਰ ਮੈਂ ਚ ਕੋਈ ਲਿਹਾਜ਼ ਨਹੀਂ, ਨੋ ਲਿਹਾਜ਼।
ਜੀ ਸਰ। ਨਹੀਂ ਸਰ। ਨਹੀਂ ਸਰ।
ਹਾਂ ਬਸ ਚਲੋ ਜੀ, ਪਰਚਾ ਦਰਜ ਕਰਾਓ ਉਹਨਾਂ ਤੇ।
ਸਰ ਮੇਰੇ ਤਾਂ ਹੀ ਬੰਦੇ ਭੇਜੇ।
ਆਓ, ਆਓ ਮੇਰੇ ਨਾਲ ਆਓ, ਚਲੋ ਵੀਰੇ।
ਚਲੋ ਗੱਲ ਏਦਾਂ ਕਹਿੰਦੇ ਅਸੀਂ ਪ੍ਰਧਾਨ ਹੁੰਦੇ, ਅਸੀਂ ਮੰਡੀ ਲਵਾਈ ਹੈ, ਕਿਉਂਕਿ ਬਕਾਇਦਾ ਤੁਸੀਂ ਆਪ ਉੱਥੇ ਆਏ ਸੀਗੇ, ਅਸੀਂ ਉੱਥੇ ਖੜੇ ਸੀਗੇ ਸੋਮਵਾਰ ਨੂੰ ਜੀ।
ਕਿਹੜੇ ਰਾਜੇ ਜੀ, ਮੇਰੀ ਇੱਕ ਗੱਲ ਸਮਝੋ। ਬੰਦੇ ਕੌਣ ਆ?
ਆਈ ਨਾਲ ਖੜੀ ਆਈ ਪੰਡਤ ਨਾਲ ਪੰਡਤ।
ਖੜੇ ਸੀਗਾ।
ਆ ਮੇਰਾ ਨਾਮ ਆ ਸੇਖੋਂ।
ਪੰਡਤ ਦਾ ਪੂਰਾ ਨਾਂ ਕੀ ਹੈ?
लक्ष्मीकांत पंडित पूरा नाम है ਲక్ష్ਮੀਕਾਂਤ ਸੇਖਾ ਮੇਰਾ ਪੂਰਾ ਨਾਮ ਆ। ਆਹ ਮੇਰਾ ਨੰਬਰ ਆ। ਜੇ ਤੁਹਾਡੇ ਕੋਲੋਂ ਕੋਈ ਬੰਦਾ ਪਰਚੀ ਤੋਂ ਵੱਧ ਪੈਸੇ ਮੰਗਦਾ, ਠੀਕ ਹੈ, ਜਾਂ ਤੁਹਾਨੂੰ ਕੋਈ ਤੰਗ ਕਰਦਾ, ਮੈਨੂੰ ਫੋਨ ਕਰ।
ਗੈਸ।
ਸਾਲੇ ਦੱਸੋ ਕਿੱਥੋਂ ਦੇ ਕਿੱਥੇ ਆ ਕੇ ਇੱਥੇ ਇਹਨਾਂ ਨੇ ਗੰਦ ਪਾਇਆ।
ਫੋਨ ਨੰਬਰ ਦਾ
ਇੱਕ ਹੋਰ ਕੰਮ ਵੀ ਚੱਲਿਆ ਸੀ, ਪਰਚੀਆਂ ਵੀ ਜਾਲੀ ਚੱਲੀਆਂ ਸੀ।
ਇਹ ਵਿੱਚ ਮੇਰੇ ਪਾਪਾ ਦੀ ਨਹੀਂ ਤੇ
ਨਹੀਂ, ਮੈਂ ਤਾਂ ਪਰਚੀਆਂ ਦੇਖਦਾ ਵੀ ਅਸੀਂ
ਕਿਸੇ ਨੂੰ ਕਾਰਪੋਰੇਸ਼ਨ ਦੀ ਜੇ ਪਰਚੀ ਤੁਹਾਨੂੰ ਰਸੀਦ ਦਊਗਾ ਵੀ 1000 ਰੁਪਏ ਦੀ, ਤਾਂ ਤੁਸੀਂ ਉਹਦੀ ਪਰਚੀ ਕਟਾਓ, ਠੀਕ ਹੈ?
ਆ ਲਓ।
ਇਹ ਗੱਲ ਦਾ ਧਿਆਨ ਰੱਖਿਓ।
ਜਿੰਨੇ ਦੀ ਵੀ ਪਰਚੀ ਆ, ਉਹਨੇ ਦੀ ਰਸੀਦ ਮਿਲੂਗੀ ਤਾਂ ਪੈਸੇ ਦੇਣੇ ਆ। ਜੇ ਤੁਹਾਨੂੰ ਕੋਈ ਤੰਗ ਕਰਦਾ ਜਾਂ ਉਦਾਂ ਤੁਹਾਡਾ ਕੋਈ ਸਮਾਨ ਚੱਕਦਾ, ਮੇਰਾ ਨੰਬਰ ਤੁਹਾਡੇ ਕੋਲ ਆ, ਮੈਨੂੰ ਫੋਨ ਕਰ।
ਇੱਕ ਮਿੰਟ ਹੋਰ ਕਰੋ।
ਜਿਹੜਾ ਅੱਜ ਜਾਨੀ ਪੈਸੇ ਇਕੱਠੇ ਕਰਕੇ 20 ਦਿਨਾਂ ਨੂੰ ਪਰਚੀ ਮਿਲੂਗੀ।
ਨਾ, ਸੇਮ ਡੇ।
ਉਸੇ ਦਿਨ ਉਹਦੀ ਪਰਚੀ।
ਕਿਤਾਬ ਤੁਹਾਡੇ
ਮੈਂ ਤਾਂ ਰਿਕੁਐਸਟ ਹੈਗੀ ਹੋਰ
ਹੈ।
ਬਾਅਦ
ਮੈਂ ਜ਼ੋਨਲ ਕਮਿਸ਼ਨਰ ਆ।
ਮੈਂ ਆ ਗਿਆ ਚੱਲ ਕੇ।
ਮੈਂ ਜ਼ੋਨਲ ਕਮਿਸ਼ਨਰ ਆ ਬਾਬਾ। ਜਿਹੜਾ ਤੂੰ ਜ਼ਿਮੀਂਦਾਰ ਆ ਜਾਂ ਮੈਂ ਜ਼ਿਮੀਂਦਾਰ ਆ, ਜੇ ਕੋਈ ਤੰਗ ਕਰਦਾ ਮੈਨੂੰ ਦੱਸੋ, ਮੇਰੇ ਕੋਲ ਆਓ।
ਇਹ ਵੀ ਇਹਨਾਂ ਦੇ ਨਾਲ ਹੀ ਹੁੰਦਾ।
ਨਾਮ ਕੀ ਆ?
ਕਿੰਨੀ ਕਹਿੰਦੇ ਨੇ ਨਾ?
ਟੀਨੀ ਹੈਗਾ ਵਾ ਸੁਰਿੰਦਰ ਸਿੰਘ ਟੀਨੀ, ਸੁਰਿੰਦਰ ਸਿੰਘ ਟੀਨੀ।
ਇਹ ਕਿੱਥੇ ਰਹਿੰਦਾ?
ਇਹ ਦੁਗਰੀ।
ਦੁਗਰੀ ਰਹਿੰਦਾ, Jalandhar ਰਹਿੰਦਾ ਜੀ।
ਆਹ ਦੁਗਰੀ ਨਾਲ ਹੀ ਹੈ, ਮੈਂ ਤਾਂ ਘਰ ਖਾਲੀ ਵੇਖਿਆ।
Jalandhar ਦਾ ਹੈ।
ਅੱਛਾ, ਇਹ ਸਾਰੇ ਪ੍ਰਾਈਵੇਟ ਹੋਣੇ ਆ।
ਅੱਛਾ, ਤੀਜਾ ਕੌਣ ਹੈ ਜੀ?
ਤੀਜੇ ਹੈਗਾ ਜੀ ਆਪਣੇ।
ਤੇ ਤੁਸੀਂ ਜਦ ਤੁਹਾਨੂੰ ਪਤਾ ਪ੍ਰਾਈਵੇਟ ਆ, ਕਿਉਂ ਕਿਉਂ ਦਿੰਦੇ ਹੋ ਪੈਸੇ?
ਇੱਕ ਮਿੰਟ।
ਸੁਬਾ।
इसलिए नहीं बोल सकते।
ਆ ਦੇਖੋ ਜੀ, ਸੋਭਾ ਸੋਭਾ।
मंडी लगा रहे हैं, बोलते हैं बोलने लग रहे हैं।
ਖਤਰਾ ਹੀ ਬੰਦੇ ਮਗਰ।
ਉਹ ਯਾਰ, ਇੱਕ ਮਿੰਟ।
ਦੇਖੋ, ਨਾਮ ਸਹੀ ਲਿਖਾਇਓ।
ਰਾਕੇਸ਼ ਦੂਆ।
ਸੂਬਾ ਕੇ ਕੇਸ ਦੂਆ ਇਹਦਾ ਨਾਮ?
ਰਾਕੇਸ਼ ਦੂਆ, ਪੱਕਾ ਨਾਮ ਰਾਕੇਸ਼ ਦੂਆ।
ਰਕੇਸ਼ ਔਰ ਸੂਬਾ ਕਰ ਦੋ ਜੀ, ਹਾਂ।
ਏਲੀਅਸ ਸੂਬਾ, ਠੀਕ ਹੈ।
ਇਹਦਾ ਨੰਬਰ ਦੇ।
ਕਿੱਥੇ ਰਹਿੰਦਾ ਇਹ?
ਇਹ ਐਲ ਕਲੋਨੀ ਹੈ, ਐਲ ਕਲੋਨੀ।
ਇੱਥੇ ਹੀ ਰਹਿੰਦਾ।
ਇਹਦੀ ਰਾਜਗੁਰੂ ਨਗਰ ਸ਼ੌਪ ਆ ਸਬਜ਼ੀ ਦੀ, ਉਹ ਸ਼ਰਟੀ ਦੁਕਾਨ ਤੋਂ।
ਮੈਂ 4 ਦਿਨ ਤੋਂ ਹੋਮਵਰਕ ਕਰਦਾ ਪਿਆ।
ਸਿੱਧੀ ਦੇ ਬਾਹਰ।
ਰਾਜਗੁਰੂ।
ਇੱਕ ਇੱਕ ਚੀਜ਼ ਦਾ ਰਿਕਾਰਡ।
ਇਹ ਮੰਡੀ ਤੁਹਾਡੀ ਰੋਜ਼ ਲੱਗਦੀ ਆ?
ਨਹੀਂ, ਸਿੱਧਾ।
ਇਹ ਮੰਗਲ।
ਸਿੱਧੀ ਦੇ ਬਾਅਦ ਤਾਂ ਉੱਥੇ
ਇੱਕ ਆਪਾਂ ਸੇਖੋਂ ਸਾਹਿਬ ਇਹਨਾਂ ਦੀਆਂ
ਟੋਲੀ ਦੇ ਨਾਲ ਦੀ।
ਅੱਛਾ, ਟੋਲੀ ਦੇ ਨਾਲ
ਰਸੀਦਾਂ
ਵੱਡਾ ਬ੍ਰਦਰ ਆ ਉਹ।
ਅੱਛਾ, ਉਹ ਹੈ ਇਹ।
ਪਿਛਲੇ 10 ਮਹੀਨੇ ਦੀਆਂ, 8 ਮਹੀਨੇ ਦੀਆਂ, 1/4/2023 ਤੋਂ ਲੈ ਕੇ ਅਪ ਟੂ ਹੁਣ ਤੱਕ ਇਹਨਾਂ ਨੇ ਇਸ ਮੰਡੀ ਦੀਆਂ ਕਿੰਨੀਆਂ ਰਸੀਦਾਂ ਕੱਟੀਆਂ ਨੇ, ਉਹ ਆਪਾਂ ਡਿਟੇਲ ਤੁਸੀਂ ਆਪਣੇ ਡੀਸੀ ਅਫਸਰ ਜਾ ਕੇ ਕਢਾ ਲਿਓ।
ਸਿਰਫ ਦੋ
ਕੱਢ ਲੈਂਦੇ।
ਤੁਹਾਨੂੰ ਉੱਥੇ ਉੱਥੇ ਪਰਦਾਫਾਸ਼ ਆਪਣੇ ਹੀ ਹੋ ਜਾਣਾ ਕਿੰਨੇ
ਕਿਸੇ ਕੋਲ ਹੈਗੀ ਕਿਸੇ
ਮੇਰੇ ਕੋਲ ਦੋ
ਨਾਲ ਵਿੱਚ ਰਹੇ ਹੋਏ ਜਿਨ੍ਹਾਂ ਦੀ ਆਪਾਂ ਇਹੀ ਵਿੱਚ ਰਲੇ ਹੋਏ।
ਕੋਲ ਕਿਸੇ ਕੋਲ ਪੰਜ ਆ, ਕਿਸੇ ਕੋਲ ਪਿਛਲੀ ਵਾਰ ਮੰਗੀ
ਦੋ ਮੇਰੇ ਕੋਲ ਨੇ।
ਆਹ ਸੀ।
ਕੱਲ ਪਰਸੋਂ ਆਈ ਸੀ, ਲਾਸਟ ਜੀ।
ਆਹ ਦੇਖੋ
ਮੈਂ ਮੰਗੇ ਪੈਸਾ, ਰਸੀਦ ਮੰਗੀ ਸੀਗੀ, ਉਹ ਕਹਿੰਦਾ ਪ੍ਰਧਾਨ ਸਾਹਿਬ ਆਉਣਗੇ ਦੇ।
ਰਸੀਦਾਂ ਲੱਗਦੀਆਂ ਨੇ, ਮੰਡੀ ਲੱਗਦੀ ਹੈ 225, 125 ਰੇੜੀ, ਰਸੀਦਾਂ ਕੱਟੀਆਂ 40 ਜਾਂ 20 ਜਾਂ 35, ਪੈਸੇ ਸਾਰੇ ਤੋਂ ਲੈ ਜਾਂਦੇ ਨੇ।
ਪੈਸੇ ਤਾਂ ਕੁੱਲ ਬੰਦੇ
ਲੱਖ ਰੁਪਈਆ, 2 ਲੱਖ ਰੁਪਈਆ, ਘੱਟੋ ਘੱਟ 2-3 ਲੱਖ ਰੁਪਈਆ ਹਰ ਮੰਡੀ ਦੇ ਸੀਜ਼ਨ ਦਾ 40।
ਗੇਟ
2 ਲੱਖ ਦਾ ਬਣਿਆ।
ਸਰ, ਉਹਦੇ ਚ ਅੱਧੇ ਬੰਦੇ ਦੁਬਾਰਾ ਆ ਜਾਂਦੇ, ਉਹਨਾਂ ਤੇ ਦੁਬਾਰਾ ਰਸੀਦ ਕਟਾ ਲੈਂਦੇ। ਜਿਵੇਂ ਜ਼ਿਮੀਂਦਾਰ ਉਹ ਕਦੇ 2 ਹਫ਼ਤੇ, ਮਹੀਨੇ ਚ 2 ਦਿਨ ਆਏ, 2 ਹਫ਼ਤੇ ਆਏ, 2 ਹਫ਼ਤੇ ਨਹੀਂ ਆਏ, ਉਹਨਾਂ ਦੀ ਜਗ੍ਹਾ ਕੋਈ ਹੋਰ ਆਏ,
ਜਿੰਨਾ ਕੋਲ ਦਾ ਸੌਦਾ ਚੱਲਦਾ।
ਉਹ ਤਾਂ ਲੋਹੀ ਦੇ
ਉਹ ਫਿਰ ਨਵੀਂ ਕੱਟ ਜਾਂਦੇ ਆ। ਬਸ ਆਹ ਚੀਜ਼ਾਂ ਨੇ।
ਬਹੁਤ ਵੱਡਾ ਨੈਕਸਸ ਹੈ ਇਹ।
ਬਹੁਤ ਵੱਡਾ।
ਨਹੀਂ, ਇਹਦੇ ਡੀਪ ਚ ਜਾਵਾਂਗੇ, ਡੀਪਲੀ ਜਾਵਾਂਗੇ, ਡੀਪਲੀ ਜਾਵਾਂਗੇ।
ਬਿਲਕੁਲ ਬਿਲਕੁਲ ਬਿਲਕੁਲ, ਇਹ ਬਾਹਰ ਕੰਮ ਸ਼ੁਰੂ ਕਰਦੀ ਹੈ, ਭੱਜ ਹੁਣੇ ਕਰਦੀ ਹੈ।
ਇਹ ਤਾਂ ਹੁਣੇ ਕਰੋ ਜੀ। ਮੈਂ
ਲక్ష్ਮੀਕਾਂਤ, ਸੁਰਿੰਦਰ ਸਿੰਘ ਟੀਨੀ, ਰਕੇਸ਼ ਦੂਆ, ਸੂਬਾ ਸਿੰਘ। ਠੀਕ ਹੈ, ਸਹੀ ਹੈ ਨਾ?
ਤੇ ਇੱਕ ਹੋਰ ਸੀ ਰਵੀ, ਕਿਹੜਾ ਸੀ ਰਵੀ?
ਚਾਰ।
ਉਹਦਾ ਸਿਰਫ ਨਾਲ ਨਾਮ ਲਿਖਦਾ ਜੀ ਉਹ।
ਯਾਰ ਵਿੱਚ ਹੈ ਤਾਂ ਖੜਾ
ਉਹ ਹੈ ਬੰਦਾ
ਲਿਖਾ, ਕੋਈ ਗੱਲ ਨਹੀਂ, ਨਾਮ ਲਿਖਦਾ, ਨਾਲ ਹੀ ਹੁੰਦਾ,
ਦਿਖਾਓ
ਕੋਈ ਲੱਗਦਾ ਕਿਹਨੇ ਆਇਆ, ਕਿੰਨੇ ਆਏ।
ਲਿਖਾਓ, ਲਿਖਾਓ ਨਾਲ।
ਰਵੀ ਨਾਮ।
ਹਰਵੀਨ, ਰਵੀ, ਰਵੀ, ਕੱਲਾ ਰਵੀ।
ਰਵੀ। ਹਾਂ।
ਉਹਦਾ ਕੀ ਕਿੱਥੇ ਰਹਿੰਦਾ ਹੈ?
ਠੀਕ ਹੈ, ਕਿੱਥੇ ਰਹਿੰਦਾ? ਧੱਕਾ ਕਲੋਨੀ।
ਯਾਰ ਸਾਰੇ ਬਾਹਰ ਨੇ ਧੱਕਾ ਚੱਲ ਸਾਰੇ ਬੰਦੇ
ਮੈਨੂੰ ਫੋਨ ਨੰਬਰ ਦੇ ਦਿਓ ਸਰ।
ਫਿਰ ਤੁਸੀਂ ਰੋਕਦੇ
ਨਾ ਰੋਕ ਕੇ ਗਏ ਹੋਣਾ ਬਸ।
ਆ ਮੁੰਡਾ।
ਤੁਹਾਡੇ।
ਆ ਮੈਂ ਆਪਣੇ ਮੁੰਡੇ ਲਾਏ ਸੀਗੇ ਜਿਨ੍ਹਾਂ ਨੇ ਸਾਰਾ ਕੱਢਿਆ ਨੈਕਸਸ ਜੀ।
ਇਹ ਆਪਣੀ ਨੂੰ ਆਪ ਰਵੀ ਹੋਰੀ ਦੇ ਕੇ ਗਏ,
ਆ ਜੀ ਆ ਕਲੈਕਸ਼ਨ ਇਹਨਾਂ ਦੇ ਸਾਰੇ ਤੋਂ ਕੀਤੀ ਆ ਬੰਦਿਆਂ ਨੇ, ਇਹ ਇੰਨੇ ਇੰਨੇ ਬੰਦਿਆਂ ਤੋਂ ਇਹਨਾਂ ਨੇ ਪੈਸੇ ਲਏ ਨੇ।
ਰਵੀ ਹੋਰੀ ਮੇਰੇ ਕੋਲ ਆਪ ਆ ਗਏ,
ਆ ਮੇਰਾ ਮੁੰਡਾ ਜਿਹਨੇ ਲਾਈ ਸੀ ਡਿਊਟੀ, ਪਰ ਇਹਨਾਂ ਨੂੰ ਰਸੀਦ ਨਹੀਂ ਗਰੀਬਾਂ ਨੂੰ।
ਆਪਣੇ ਵੱਲੋਂ ਇਮਾਨਦਾਰੀ ਨਾਲ ਦੱਸਣ ਆ ਗਏ ਵੀ ਉਸ ਤੇ ਜੀ ਇੰਨੇ ਪੈਸੇ ਫੜੇ ਨੇ, ਰਸੀਦਾਂ ਸਾਡੇ ਕੋਲ
ਆ ਸਾਰਾ ਡਿਟੇਲ ਆ,
ਇਹ ਰਿਕਾਰਡ ਸਾਡੇ ਕੋਲ
ਇਹ ਅਸੀਂ
ਆ ਸਾਰਾ ਇਹਦਾ ਸਰਵੇ ਰਿਪੋਰਟ ਹੈ।
ਇਹ ਅਸੀਂ ਆਪਣਾ ਸਰਵੇ,
ਇਹਦੇ ਨਾਲ ਬਿਆਨ ਲੈਣਾ।
ਠੀਕ ਹੈ, ਇਹ ਸਾਰੇ ਰਿਕਾਰਡ ਸਾਨੂੰ ਦੇ ਦਿਓ।
ਹਾਂ, ਆ ਦੇ ਦਿੰਦੇ ਆ ਔਰ ਆਪਣੇ ਪਾਸਾ ਬਿਆਨ ਨਾਲ ਕਰਾਣੇ, ਠੀਕ ਹੈ?
ਮੈਂ ਕਰ ਦਿੰਦਾ, ਕੋਈ ਪ੍ਰੋਬਲਮ
ਕੰਪਲੇਂਟ ਦੇ ਵਿੱਚ ਕੰਪਲੇਂਟ ਉਹਨਾਂ ਦਾ ਵੀ ਪਾ।
ਕੱਲ੍ਹ ਸਰ ਸਾਨੂੰ ਮਤਲਬ ਕੋਈ ਸਾਡੇ ਤੇ ਖਤਰਾ ਤਾਂ ਨਹੀਂ ਹੋਊਗਾ ਜੀ?
ਕੋਈ ਤੁਹਾਡਾ ਖਤਰਾ, ਸਾਨੂੰ ਧਾਲੀਵਾਲ 'ਚ ਬੈਠੇ ਹੋ।
ਅਸੀਂ ਬੈਠੇ, ਅਸੀਂ ਬੈਠੇ ਆ, ਲੈ ਕਿਉਂ
ਹੈਲੋ ਹੈਲੋ, ਹੁਣ ਖਤਰਾ ਹੈ ਇੱਕ ਹੈਗਾ ਜੇ ਤੁਸੀਂ ਮੁੱਕਰੇ।
ਨਹੀਂ, ਕਿਉਂਕਿ ਰਾਤ ਨੂੰ ਅਸੀਂ 11, 11:30 ਵਜੇ ਰਾਤ ਨੂੰ ਰਾਤ ਨੂੰ 11, 11:30 ਵਜੇ
ਇਹ ਬਿਲਕੁਲ
ਖਤਰਾ ਹੈਗਾ ਹੁਣ ਤੁਸੀਂ ਕਿਉਂਕਿ ਭੱਜਦੇ ਤਾਂ ਨਹੀਂ।
ਉਹ ਐ ਨਹੀਂ ਕਰੀਦਾ ਕਾਕਾ, ਤੁਸੀਂ ਕੰਮ ਕਰੋ ਆਪਦਾ।
ਅਸੀਂ ਤੁਹਾਡੇ, ਦੇਖੋ, ਅਸੀਂ ਤੁਹਾਡੇ ਨਾਲ ਖੜੇ ਆ, ਤੁਹਾਡੇ ਜ਼ੁਲਮ, ਅਸੀਂ ਜ਼ੁਲਮ ਦੇ ਖਿਲਾਫ ਖੜੇ ਆ। ਅਸੀਂ ਇਹ ਚੰਗੀਆਂ ਚੀਜ਼ਾਂ ਤੋਂ ਰਹਿਤ ਕਰਾਉਣਾ ਤੁਹਾਨੂੰ। ਹਾਂ, ਕਿਰਪਾ ਕਰਕੇ ਸਾਡਾ ਸਾਥ ਦਿਓ।
ਦੇਖੋ ਸਾਡੇ ਆ ਜੀ,
ਹਾਂ, ਉਹ ਅਫਸਰ ਰਾਤ ਨੂੰ ਉਹ ਆਏ ਨੇ, ਕਾਹਦੇ ਲਈ ਆਏ ਨੇ?
ਸਾਰੇ ਸਾਰੇ ਖੜੇ ਆ ਜੀ, ਇੱਕ ਵਾਰੀ ਮੇਰੇ ਬਹਿ।
ਇੱਕ ਮਿੰਟ, ਜੇ ਉਹ ਅਫਸਰ ਰਾਤ ਨੂੰ ਕਾਹਦੇ ਲਈ ਆਏ ਨੇ?
ਹਾਂਜੀ, ਬਿਲਕੁਲ ਜੀ, ਉਹ ਤੁਸੀਂ ਵੀ ਰਾਤ ਨੂੰ।
ਜੇ ਪ੍ਰੋਬਲਮ ਤਾਂ ਹੀ ਆਏ।
ਹਾਂਜੀ ਹਾਂਜੀ।
ਇਹ ਆਏ, ਅਸੀਂ ਸਾਰੇ ਤੁਹਾਡੇ ਵੈਲਵਿਸ਼ਰ ਆ।
ਬਿਲਕੁਲ।
ਹੁਣ ਉਹਨਾਂ ਦੀ ਹਾਈ ਕਮਾਂਡ ਦੀ ਨੌਲੇਜ ਵੀ ਆ ਗਈ, ਉਹਨਾਂ ਦੇ ਜਿਹੜੇ ਸਾਹਿਬਜ਼ਾਦੇ ਦੇ ਇੰਚਾਰਜ ਨੇ ਸਾਰਾ ਕਮਿਸ਼ਨਰ ਸਾਹਿਬ।
ਤੁਹਾਡੇ ਕੋਲ ਨੰਬਰ ਮੇਰਾ ਹੈਗਾ, ਐਮਐਲਏ ਸਾਹਿਬ ਦਾ ਹੈਗਾ, ਸਾਰੇ ਸਰਕੂਲੇਟ ਕਰ ਲਓ।
ਠੀਕ ਹੈ,
ਤੁਹਾਨੂੰ ਕੋਈ ਪ੍ਰੋਬਲਮ ਕਿਸੇ ਤਰ੍ਹਾਂ ਦੀ ਹੁੰਦੀ ਹੈ, ਸਾਡਾ 24 ਘੰਟੇ ਫੋਨ ਖੁੱਲ੍ਹਾ।
ਬਸ ਗੱਲ ਮੁੱਕ ਗਈ। ਕਾਰਪੋਰੇਸ਼ਨ ਦਾ ਸਟੈਂਡ ਜਾਰੀ ਇਹਨਾਂ ਕੋਲ ਆ, ਠੀਕ ਹੈ ਨਾ?
ਮੈਂ ਸਮਝ ਗਿਆ ਜੀ।
ਇਹਨਾਂ ਦੇ ਕਹੇ ਬਿਨਾਂ ਪਤਾ ਨਹੀਂ ਹੁੰਦਾ।
ਠੀਕ ਹੈ।
ਆਹ ਪੁਲਿਸ ਬੈਠੀ ਤੁਹਾਡੀ ਰੱਖਿਆ ਵਾਸਤੇ, ਇਹਨਾਂ ਦੇ ਨਾਲ ਮੈਂ ਖੜਾ ਤੁਹਾਡੇ ਨਾਲ ਚੌਕੀਦਾਰ ਬਣ ਕੇ।
ਇਹ ਹੈ ਪਹਿਲਾਂ ਕਹਿੰਦੇ ਜ਼ਿੰਮੇਵਾਰੀ ਸਾਡੀ ਸਮਝੀ ਹੈ।
ਅੱਛਾ, ਤੂੰ ਬਿਆਨ ਦੇ, ਮੇਰੇ ਬਾਰੇ ਕੀ ਕਹਿੰਦੇ ਨੇ ਪੁਲਿਸ?
ਮੇਰੇ ਨਾਲ ਬਹਿਸ ਹੋਈ ਸੀ, ਸਾਰੇ ਜਾਣੇ ਖੜੇ ਆ ਜੀ, ਪੰਡਤ ਦੀ ਬਹਿਸ ਹੋਈ ਸੀ।
ਹਾਂ, ਬੋਲ। ਹਾਂ,
ਕਹਿੰਦਾ ਮੈਂ ਪ੍ਰਧਾਨ ਆ, ਮੈਂ ਮੰਡੀ ਲਈ। ਮੈਂ ਕਿਹਾ ਤੁਸੀਂ ਐਮਐਲਏ ਸਾਹਿਬ ਕੋਲ ਮੇਰੇ ਨਾਲ ਚਲੋ, ਮੈਨੂੰ ਰਿਟਰਨ ਦੇ ਕੇ ਤੂੰ ਪ੍ਰਧਾਨ ਆ, ਉਹਨਾਂ ਦੇ ਸਾਹਮਣੇ ਕਹਿ ਦੇ। ਮੈਂ ਕਿਹਾ ਇੱਕ ਵਾਰ।
ਹਾਂ,
ਫਿਰ ਉਹਨੇ ਉਹ ਵਿਜੇ ਨੂੰ ਕਿੱਥੇ, ਉਹ ਕੀ ਨਾਮ ਉਹਦਾ, ਵਿਜੇ ਹੈਗਾ ਹੀ ਆ।
ਕਿਹੜਾ ਵਿਜੇ?
ਵਿਜੇ ਆ।
ਕੋਈ ਮੈਂ ਫੋਟੋ
ਕੱਲ ਉਹ ਜਿਹੜਾ ਉਹ ਕਿਆ ਨਾਮ ਹੈ, ਗੱਡੀ ਚਲਾਉਂਦਾ ਕਮੇਟੀ ਵਾਲਾ।
ਅੱਛਾ,
ਆ ਰਹੀ ਆ,
ਆ ਦੇਖਣਾ ਇਹ ਕੌਣ ਆ?
ਇਹੀ ਵਿਜੇ
ਫੋਨ ਕਰਦੇ।
ਉਧਰ ਸਾਹਿਬ।
ਫਿਰ ਇਹਦਾ ਵੀ ਨਾਮ ਵਿੱਚ ਲਿਖਾਓ, ਕੌਣ ਹੈ?
ਪਤਾ ਨਹੀਂ ਕੌਣ ਹੈ, ਮੁਲਾਜ਼ਮ ਤਾਂ ਹੈ ਨਹੀਂ ਹੈ।
ਇਹਨਾਂ ਨੂੰ ਪੈਸੇ ਦਿੰਦੇ ਸੀਗੇ, ਇਹ ਨਾਲ
ਇਹਦੇ ਨਾਲ ਇਹ ਹੁੰਦਾ ਜੀ, ਇਹਦਾ ਨਾਲ ਕੋਈ ਜਵਾਬ ਦਿੰਦਾ ਮੂੰਹ ਇਹ ਕਹਿੰਦੇ।
ਵਿਜੇ, ਤੇਰਾ ਪੂਰਾ ਨਾਮ ਕੀ ਹੈ ਵਿਜੇ?
98725।
ਕਹਿੰਦਾ ਵਿਜੇ ਅੱਗੇ ਸਾਨੂੰ ਕੁਝ ਨਹੀਂ ਪਤਾ।
ਸਾਨੂੰ ਨਹੀਂ ਪਤਾ ਜੀ।
ਕਿੱਥੇ ਰਹਿੰਦਾ ਇਹ ਨਹੀਂ ਪਤਾ।
ਇਹ ਜੇਲ੍ਹ ਰੋਡ ਹੀ ਰਹਿੰਦਾ ਜੀ।
ਅੱਛਾ, ਕਰੋ ਕਰੋ, ਜੇਲ੍ਹ ਲੋਕ
ਜੇਲ੍ਹ ਰੋਡ।
ਪਤਾ ਕਰ ਲਾ, ਇਹਨਾਂ ਦੇ ਸਾਰੇ ਬਿਆਨ ਲੈਣੇ ਔਰ ਸਟਰੋਂਗ ਨਾਨ।